ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਆਪਣਾ ਪੰਜਾਬ। ਅੱਜ ਤਰੀਕ ਹੈਗੀ 17 ਫਰਵਰੀ 2026 ਅਤੇ ਅੱਜ ਆਪਾਂ ਗੱਲ ਕਰਾਂਗੇ ਵੀ ਕਣਕ ਦੇ ਫਸਲ ਦੇ ਬਾਰੇ ਇੱਕ ਜ਼ਰੂਰੀ ਮਸਲੇ ਤੇ। ਕਿਸਾਨ ਭਰਾਵੋ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਵੀ ਗਰਮੀ ਵਿੱਚ ਕਾਫੀ ਵਾਧਾ ਹੋਇਆ ਹੈ, ਜਿਸ ਦੀ ਤਾਪਮਾਨ ਲਗਾਤਾਰ ਵੱਧ ਰਿਹਾ ਹੈ। ਇਸ ਹਾਲਾਤ ਵਿੱਚ ਬਹੁਤ ਸਾਰੇ ਕਿਸਾਨ ਭਰਾ ਸਿਰਫ ਸਪਰੇਆਂ ਵੱਲ ਧਿਆਨ ਦੇ ਰਹੇ ਨੇ, ਕਿਸੇ ਦਾ ਵੀ ਧਿਆਨ ਨਹੀਂ ਹੈਗਾ ਵੀ ਮੌਸਮ ਮਤਲਬ ਤੇਜ਼ੀ ਨਾਲ ਵੱਧ ਰਿਹਾ ਤਾਪਮਾਨ ਅਤੇ ਮਤਲਬ ਗਰਮੀ ਵੱਧ ਰਹੀ ਹੈ। ਕੋਈ ਤਾਕਤਵਰੀ NPK 13-0-45 spray ਕਰ ਰਿਹਾ, ਕੋਈ ਹੋਰ ਮਾਈਕਰੋ ਨਿਊਟ੍ਰੀਐਂਟ ਲਾ ਰਿਹਾ ਹੈ। ਪਰ ਮੈਂ ਅੱਜ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਣੀ ਹੈ, ਸਿਰਫ ਸਪਰੇਅ ਨਾਲ ਕੰਮ ਨਹੀਂ ਬਣੇਗਾ। ਕਣਕ ਨੂੰ ਇਸ ਸਮੇਂ ਪਾਣੀ ਦੀ ਜ਼ਰੂਰਤ ਹੈ। ਕਿਉਂ ਜ਼ਰੂਰੀ ਹੈ ਪਾਣੀ? ਦੋਸਤੋ, ਜਦੋਂ ਤਾਪਮਾਨ ਵੱਧਦਾ ਹੈ ਤਾਂ ਮਿੱਟੀ ਦੇ ਵਿੱਚ ਨਮੀ ਜਿਹੜੀ ਤੇਜ਼ੀ ਨਾਲ ਘਟਦੀ ਹੈ, ਪੌਦੇ ਦੇ ਵਿੱਚ ਤਣਾਅ, ਸਟ੍ਰੈਸ ਆਉਂਦਾ ਹੈ, ਜਿਹੜਾ ਪੌਸ਼ਟਿਕ ਤੱਤ ਠੀਕ ਤਰ੍ਹਾਂ ਨਾਲ ਨਹੀਂ ਖਿੱਚ ਸਕਦੀਆਂ। ਜੇ ਮਿੱਟੀ ਵਿੱਚ ਪ੍ਰੋਪਰ ਨਮੀ ਨਹੀਂ ਹੋਵੇਗੀ ਤਾਂ ਤੁਸੀਂ ਕੋਈ ਵੀ ਸਪਰੇਅ ਕਰੋ, 13-0-45, 19-19 ਜਾਂ ਕੋਈ ਹੋਰ ਮਹਿੰਗੀ ਸਪਰੇਅ ਕਰ ਲਵੋ, ਉਸ ਦਾ ਪੂਰਾ ਆਪਾਂ ਨੂੰ ਫਾਇਦਾ ਵੇਖਣ ਨੂੰ ਨਹੀਂ ਮਿਲੇਗਾ, ਕਿਉਂਕਿ ਸਪਰੇਆਂ ਤਾਂ ਪੱਤਿਆਂ ਰਾਹੀਂ ਲੱਗਦੀ ਏ। ਜੇ ਪੌਦੇ ਦੀ ਅਸਲੀ ਤਾਕਤ ਜੜ੍ਹਾਂ ਤੋਂ ਆਉਣੀ ਹੈ, ਜੇ ਜੜ੍ਹਾਂ ਕੋਲ ਨਮੀ ਨਹੀਂ ਹੈ ਤਾਂ ਪੌਦਾ ਸਹੀ ਰਿਕਵਰੀ ਨਹੀਂ ਕਰੇਗਾ ਅਤੇ ਆਪਣਾ ਪ੍ਰੋਪਰ ਉਹਨੇ ਗਰੋਥ ਜਾਂ ਫਿਰ ਸਹੀ ਢੰਗ ਨਾਲ ਆਪਣੇ ਸਿੱਟੇ ਤੱਕ ਉਹਨੇ ਖੁਰਾਕ ਨਹੀਂ ਪਹੁੰਚਾ ਸਕੇਗਾ। ਹੁਣ ਆਪਾਂ ਦੱਸਦੇ ਹਾਂ ਵੀ ਗਰਮੀ ਦਾ ਅਸਰ ਕੀ ਹੋਵੇਗਾ ਕਣਕ 'ਤੇ। ਹੁਣ ਕਣਕ ਦੀ ਫਸਲ ਕਈ ਥਾਵਾਂ 'ਤੇ ਟਿਲਰਿੰਗ ਤੋਂ ਲੈ ਕੇ ਗੱਭ ਬਣਨ ਵਾਲੀ ਸਟੇਜ 'ਤੇ ਹੈ। ਇਹ ਬਹੁਤ ਸੰਵੇਦਨਸ਼ੀਲ ਸਮਾਂ ਹੁੰਦਾ ਹੈ। ਇਸ ਵੇਲੇ ਪਾਣੀ ਘੱਟ ਹੋ ਗਿਆ, ਮਿੱਟੀ ਸੁੱਕ ਗਈ ਜਾਂ ਗਰਮੀ ਵੱਧ ਗਈ ਤਾਂ ਦਾਣੇ ਦੀ ਗਿਣਤੀ ਅਤੇ ਸਾਈਜ਼ 'ਤੇ ਸਿੱਧਾ ਅਸਰ ਪੈਂਦਾ ਹੈ। ਅੱਗੇ ਜਾ ਕੇ ਝਾੜ ਘੱਟ ਹੋ ਸਕਦਾ ਹੈ। ਇਹਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ? ਮੇਰੀ ਸਾਰੇ ਕਿਸਾਨ ਭਰਾਵਾਂ ਨੂੰ ਸਲਾਹ ਹੈ, ਜੇ ਕਣਕ ਨੂੰ ਪਿਛਲੇ 20-25 ਦਿਨਾਂ ਤੋਂ ਪਾਣੀ ਨਹੀਂ ਲੱਗਾ, ਜੇ ਮਿੱਟੀ ਉੱਪਰੋਂ ਸੁੱਕੀ ਲੱਗ ਰਹੀ ਹੈ, ਜੇ ਪੌਦਾ ਹਲਕਾ ਪੀਲਾਪਨ ਦਿਖਾ ਰਿਹਾ ਹੈ, ਤਾਂ ਪਹਿਲਾਂ ਪਾਣੀ ਲਗਾਓ। ਪਾਣੀ ਲਗਾਉਣ ਤੋਂ ਬਾਅਦ ਜਦੋਂ ਮਿੱਟੀ ਵਿੱਚ ਠੀਕ ਨਮੀ ਬਣ ਜਾਵੇ, ਫਿਰ ਤੁਸੀਂ ਸਪਰੇਅ ਕਰੋ। ਜੇ ਕੋਈ ਵੀ ਆਪਾਂ ਤਾਕਤ ਵਾਲੀ ਸਪਰੇਅ ਜਾਂ ਕੋਈ ਹੋਰ ਵੀ ਕਰਨੀ ਹੈ ਤਾਂ ਫਿਰ ਸਪਰੇਅ ਕਰੋ। ਸਪਰੇਅ ਕਦੋਂ ਕਰੀਏ? ਪਾਣੀ ਲਗਾਉਣ ਤੋਂ 3-4 ਦਿਨਾਂ ਬਾਅਦ, ਜਦੋਂ ਖੇਤ ਵਿੱਚ ਹਲਕੀ ਨਮੀ ਹੋਵੇ, ਪੌਦਾ ਤੰਦਰੁਸਤ ਲੱਗੇ ਅਤੇ ਮੌਸਮ ਸਵੇਰੇ ਠੰਡਾ ਹੋਵੇ, ਉਸ ਵੇਲੇ NPK 13-0-45 ਜਾਂ ਹੋਰ ਲੋੜ ਅਨੁਸਾਰ ਸਪਰੇਅ ਕਰ ਸਕਦੇ ਹੋ, ਜਿਹਦੀ ਜਿਹਦੀ ਜ਼ਰੂਰਤ ਹੈ। ਬੇਫਾਲਤੂ ਸਪਰੇਅ ਕਰਨ ਦਾ ਵੈਸੇ ਕੋਈ ਤੁਕ ਵੀ ਨਹੀਂ ਹੁੰਦਾ, ਜੇ ਜ਼ਰੂਰਤ ਹੈ ਤਾਂ ਜ਼ਰੂਰ ਕਰ ਸਕਦੇ ਹੋ। ਯਾਦ ਰੱਖੋ, ਕਦੇ ਵੀ ਸੁੱਕੀ ਫਸਲ 'ਤੇ ਤਿੱਖੀ ਧੁੱਪ ਵਿੱਚ ਸਪਰੇਅ ਨਾ ਕਰੋ। ਦੁਪਹਿਰ ਦੇ ਸਮੇਂ ਸਪਰੇਅ ਤੋਂ ਬਚੋ। ਸਵੇਰੇ 8 ਤੋਂ 10, ਸ਼ਾਮ ਨੂੰ 3 ਤੋਂ ਲੈ ਕੇ 6 ਵਜੇ ਤੱਕ ਸਭ ਤੋਂ ਵਧੀਆ ਸਮਾਂ ਮੰਨਿਆ ਗਿਆ ਹੈ ਸਪਰੇਅ ਵਾਸਤੇ। ਅਤੇ ਇੱਕ ਹੋਰ ਜ਼ਰੂਰੀ ਗੱਲ, ਕਈ ਵਾਰ ਕਿਸਾਨ ਭਰਾ ਸੋਚਦੇ ਹਨ ਕਿ ਪੀਲਾਪਣ ਆਇਆ ਤਾਂ ਤੁਰੰਤ ਸਪਰੇਅ ਕਰ ਦਈਏ, ਪਰ ਅਸਲ ਕਾਰਨ ਕਈ ਵਾਰ ਪੌਸ਼ਟਿਕ ਤੱਤ ਦੀ ਘਾਟ ਨਹੀਂ, ਸਗੋਂ ਨਮੀ ਦੀ ਘਾਟ ਵੀ ਹੁੰਦੀ ਹੈ। ਜਦੋਂ ਮਿੱਟੀ ਸੁੱਕਦੀ ਹੈ ਤਾਂ ਨਾਈਟ੍ਰੋਜਨ ਦੀ ਉਪਲਬਧਤਾ ਜਿਹੜੀ ਉਹ ਘਟਦੀ ਹੈ, ਤੇ ਪੌਦਾ ਆਪਣਾ ਕਣਕ ਦਾ ਹੁੰਦਾ ਬੂਟਾ, ਉਹ ਹਲਕਾ ਪੀਲਾ ਦਿਸਣ ਲੱਗ ਜਾਂਦਾ ਹੈ। ਪਰ ਜਿਵੇਂ ਜਿਵੇਂ ਪਾਣੀ ਲੱਗਦਾ ਹੈ, ਪੌਦਾ ਆਪਣੇ ਆਪ ਨੂੰ ਹਰਾ ਹੋਣਾ ਸ਼ੁਰੂ ਕਰ ਦਿੰਦਾ ਹੈ। ਇਸ ਲਈ ਪਹਿਲਾਂ ਕਾਰਨ ਸਮਝੋ, ਫਿਰ ਇਲਾਜ ਕਰੋ। ਐਵੇਂ ਬੇਫਾਲਤੂ ਖਰਚਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਅਖੀਰ 'ਚ ਮੇਰੀ ਤੁਹਾਨੂੰ ਬੇਨਤੀ ਹੈ, ਜਦੋਂ ਗਰਮੀ ਵੱਧ ਰਹੀ ਹੋਵੇ ਤਾਂ ਕਣਕ ਦੀ ਫਸਲ ਦੀ ਨਮੀ ਸਭ ਤੋਂ ਜ਼ਰੂਰੀ ਹੋ ਜਾਂਦੀ ਹੈ। ਸਪਰੇਅ 'ਤੇ ਭਰੋਸਾ ਨਾ ਕਰੋ ਸਿਰਫ, ਪਹਿਲਾਂ ਪਾਣੀ ਦੀ ਸੰਭਾਲ ਕਰੋ, ਫਿਰ ਸਹੀ ਸਮੇਂ 'ਤੇ ਸਪਰੇਅ ਕਰੋ। ਇਸ ਤਰ੍ਹਾਂ ਤੁਸੀਂ ਆਪਣੀ ਫਸਲ ਦਾ ਝਾੜ ਵੀ ਬਚਾ ਸਕਦੇ ਹੋ ਅਤੇ ਖਰਚਾ ਵੀ ਘੱਟ ਕਰ ਸਕਦੇ ਹੋ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ ਅਤੇ ਹੋਰਾਂ ਕਿਸਾਨਾਂ ਤੀਕਰ ਇਹ ਵੀਡੀਓ ਜ਼ਰੂਰ ਸਾਂਝੀ ਕਰ ਦਿਆ ਜੇ, ਤਾਂ ਜੋ ਉਹਨਾਂ ਦਾ ਫਾਇਦਾ ਹੋ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ।